ਉਰੇਆ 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 ਆ ਫਿਰਦੀਆਂ ਜੀ ਕੁੜੀਆਂ ਇਹ ਪਤਾ ਨਹੀਂ ਕਿੱਥੋਂ ਆਈਆਂ ਨੇ ਨਾ ਇਹ ਗੱਲ ਕਰਦੀਆਂ ਨੇ ਇਹ ਦਹਾ ਪਰਚੀ ਕੀ ਆ ਤੇਰੇ ਕੋਲੇ ਲਿਆ ਉਰੇ ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਉਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ ਇਹ ਪਰਚੀਆਂ ਚੱਕੀ ਫਿਰਦੀਆਂ ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ ਇਹ ਪਤਾ ਨਹੀਂ ਕੌਣ ਨੇ ਕਿੱਥੋਂ ਆਈਆਂ ਨੇ ਇਹ ਔਰੇਆ ਦੱਸੋ ਕਿੱਥੋਂ ਆਈਏ ਤੁਸੀਂ ਜਾਂ ਬਾਤ ਸੁਣ ਆ ਦੇਖੋ ਹੁਣ ਮੂੰਹ ਨਹੀਂ ਕਰਦੀਆਂ ਉਰੇ ਆ ਫਿਰਦੀਆਂ ਨੇ ਉਰੇ ਹਾਕਾ ਹੈ ਕੀ ਕੀ ਪਰਚੀ ਆ ਤੁਹਾਡੇ ਕੋਲ काय का पैसा मांग रहे हो बताओ बताओ काय का तो पैसा मांग रहे हो बताओ इधर आओ क्यों भाग रहे हो क्यों भाग रहे हो आप लोग क्यों भाग रहे हो वीडियो नहीं बंद होगा हम भीडिया वाले हैं बताओ से से पैसे मांग रहे हो कहा आप बताओ आप कहा से आयो बताओ उसको लो बोलो कौन सा कागज है उसके पास बताओ नहीं कौन सा कागज है कहाँ से आयो आप कैसे पैसे मांग रहे हो आप ये देखो जी पटियाले कुछ आईया ने पता नहीं कितो आईया ने कु है ਇਹ ਪੈਸੇ ਮੰਗਦੀਆਂ ਫਿਰਦੀਆਂ ਨੇ ਕੋਈ ਕਾਗਜ਼ ਦਿਖਾ ਕੇ ਜਵਾਨ ਉਮਰ ਦੀਆਂ ਕੁੜੀਆਂ ਨੇ ਕਿੱਥੋਂ ਆਪ ਕਹਾਂਸੇ ਆਏ ਹੋ ਆਪ ਕਹਾਂਸੇ ਆਏ ਹੋ ਆਹਾਂ ਸੇ ਰਾਜਸਥਾਨ ਤੋਂ ਇਹ ਦਿਖਾਓ ਆਪਕੇ ਪਾਸ ਕੀ ਹੈ ਇਹ ਤਾਂ ਬੁਰਸ਼ ਹੈ ਨਹੀਂ ਬੁਰਸ਼ ਨਹੀਂ ਉਹ ਕਾਹਸੇ ਪੈਸਾ ਮੰਗ ਰਹੇ ਉਹ ਦਿਖਾਓ ਉਹ ਦਿਖਾਓ ਆਪ ਇਹ ਮੈਂ ਕੀ ਆਪਕੇ ਦਿਖਾਓ ਆਹ ਪਰਚਾ ਲਈ ਫਿਰਦੀਆਂ ਨੇ ਜੀ ਇਹ ਇਹ ਸਹੀ ਗੱਲ ਆਹ ਖਾਲੀ ਆਹ ਖਾਲੀ ਕਾਗਜ਼ ਹੈ ਜੀ ਆਹ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ ਮੁਸੀਬਤ ਪਹਿ ਜਾਣ ਕਰਕੇ ਮੈਨੂੰ ਕੰਮ ਕਾਂ ਛੱਡਣਾ ਪਿਆ ਸਾਡੇ ਨਾਲ ਛੋਟੇ ਬੱਚਿਆਂ ਨਾਲ ਅਸੀਂ ਪੈਸੇ ਤੇ ਕੱਪੜੇ ਦੇ ਨਾਜ਼ਰ ਆ ਤੁਸੀਂ ਸਾਡੀ ਨਾਬਦ ਕਰੋ ਤਾਂ ਰੱਬ ਤੁਸੀਂ ਨਹੀਂ ਹਾਂ ਉਹ ਉਹ ਗਈਆਂ ਆਟੋ 'ਚ ਬਹਿ ਗਈਆਂ ਜੀ ਉਹ ਓ ਰੋਕ ਓਏ ਓਏ ਓ ਰੋਕ ਜੀ ਹਟੋ ਕਿਵੇਂ ਬਿਠਾ ਕੇ ਲੈ ਕੇ ਜਾ ਰਹੇ ਤੂੰ ਰੋਕ ਆਟੋ ਕਿਵੇਂ ਲੈ ਕੇ ਜਾ ਰਹੇ ਹਾਂ ਤੁਮ ਕਹਾਂ ਸੇ ਆਏ ਬਤਾਓ ਆਪ ਕਹਾਂ ਸੇ ਆਏ ਹੋ ਆਪ ਕਹਾਂ ਸੇ ਆਏ ਹੋ ਆਪ ਹੋ ਕਹਾਂ ਕੇ ਪੁਰਾਜੇਸਾਂ ਸਾਹ ਯਾ ਪੰਜਾਬ ਮੈਂ ਕੀ ਕਰਨੇ ਆਏ ਹੋ ਆਪਕੋ ਪਤਾ ਯਹਾਂ ਪੇ ਕਿਤਨੀ ਲੂਟ ਖੂਟ ਹੋ ਰਹੀ ਹੈ ਕੀ ਕਰ ਰਹੇ ਹੋ ਯਾ ਕੀ ਲਿਖਾ ਹੋਇਆ ਹੈ ਕੀ ਸਾਈਨਾਂ ਯੇ ਆ ਦੇਖੋ ਜੀ ਆ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ ਆਟੋ ਸਾਈਡ ਤੇ ਲਾ ਓਏ ਆਟੋ ਸਾਈਡ ਤੇ ਲਾ ਆਟੋ ਸਾਈਡ ਤੇ ਲਾ ਆ ਕੁੜੀਆਂ ਨੇ ਜੀ ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ ਪਤਾ ਨਹੀਂ ਕਿੱਥੋਂ ਰਾਜਸਥਾਨ ਤੋਂ ਦੱਸ ਰਹੀਆਂ ਨੇ ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ ਗੱਲ ਵੀ ਨਹੀਂ ਕਰਦੀਆਂ ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ ਅਨੁਰਾਗ ਜੀ ਇਹ ਦੇਖੋ ਇਹ ਕੁੜੀਆਂ ਇਹ ये जरा लुटा खोहा हो रही ने आ इस तरह का काम है आ किसी तरीके की कोई गल नहीं है जी लिख के ऐसा नहीं नहीं आप बात बताओ वीडियो के सामने बात बताओ ये कहां से आए हो आपको परमिशन है आपके पास कौन सी परमिशन है यहाँ पे आके पैसे मांगने की वीडियो के साथ चलेगी टीवी पे चलेगी बताओ आप कौन हो हमारे शहर में इतनी लूटपाट हो रही है आपकी वजह से दो दो। हाँ बिल्कुल आप कौन हो कहाँ से आयो क्या, क्या, आप क्या? है आपका आधार कार्ड क्या है आपके पास कहाँ पे आपके बात सुनो हाँ कहाँ से आयो वीडियो नहीं बंद होगा वीडियो नहीं बंद होगा ਕਹਾਜੋ ਭੱਜਣ ਲੱਗੀਆਂ ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ ਭੱਜਣ ਲੱਗੀਆਂ ਨੇ ਪੰਜ ਚਾਰ ਸਾਈਨ ਕੀਤੇ ਹੋਏ ਨੇ ਲੋਕਾਂ ਕੋਲੋਂ ਪੈਸੇ ਮੰਗਦੇ ਨੇ ਪੈਸੇ ਮੰਗਣ ਤੋਂ ਬਾਅਦ ਉਹਦਾ ਤੋਂ ਕਈ ਵਾਰ ਘਰਾਂ 'ਚ ਵੀ ਜਾਇਆ ਜਾਂਦਾ ਸਰਿਆਂ ਸੜਕ 'ਤੇ ਫਿਰ ਰਹੀਆਂ ਨੇ ਇਹ ਕੁੜੀਆਂ ਜਵਾਨ ਉਮਰ ਦੀਆਂ ਕੁੜੀਆਂ ਨੇ ਛੋਟੀ ਉਮਰ ਦੀਆਂ ਕੁੜੀਆਂ ਨੇ ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ ਕੌਣ ਪੰਜਾਬ ਪੰਜਾਬ ਦੇ ਵਿੱਚ ਇਹੋ ਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਸੋ ਕੌਣ ਹੋ ਜੀ जो हाँ जो तुम देख सकते दे हो अरे बताओ किस वजह से पैसे मांग रहे हो आप कौन सा बहन भाई के लिए, भाई के लिए? आपके राजस्थान में क्या नहीं है बताओ आप जो आप पंजाब में आयो क्या सुनो, सुनो पास पास भाई बहन के लिए मांग रहे हो भीख मांग रहे हो क्या मांग रहे हो वीडियो लेने चल रहे बिल्कुल वीडियो लेने चल रहे हैं हमारे पटियाला में इतना लूटपाट हो रहा है ਆ ਬੋਲੋ ਬੋਲੋ ਉਪਰੋਂ ਦੇਖੋ ਜੀ ਗੱਲ ਕਰਨ ਦਾ ਤਰੀਕਾ ਦੇਖ ਲੋ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਛੋਟੀ ਉਮਰ ਦੀਆਂ ਕੁੜੀਆਂ ਇਹਨਾਂ ਦੀ ਹਿੰਮਤ ਦੇਖ ਲੋ ਇੰਨੇ ਲੋਕੀ ਲੋਕਲ ਖੜੇ ਨੇ ਪਰ ਕਿਸੇ ਤਰ੍ਹਾਂ ਦਾ ਡਰ ਪਾਉਣਾ ਨਹੀਂ ਦੇਖਿਆ ਜਾ ਰਿਹਾ ਬਹਿਸ ਵਾਜੀ ਵਾਸਤੇ ਤੁਸੀਂ ਦੇਖ ਸਕਦੇ ਹੋ ਬਰਾਬਰ ਬਹਿਸ ਕਰਦੀਆਂ ਨਜ਼ਰ ਆਈਆਂ ਨੇ ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ ਆ ਆ ਆ ਪੇਪਰ ਇੱਕ ਸਿੰਪਲ ਜਿਹਾ ਲੈ ਕੇ ਇਹ ਲੋਕਾਂ ਤੋਂ ਮੰਗਨ ਦਾ ਜਿਹੜਾ ਕੀ ਹੋਰੇ ਦਿਖਾਇਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਤੋ ਆ ਇਸ ਤਰ੍ਹਾਂ ਦਾ ਇੱਕ ਜਿਹੜਾ ਕਿ ਕਿਸ ਤਰ੍ਹਾਂ ਦੀਆਂ ਕੁੜੀਆਂ ਕਿੱਥੋਂ ਆਈਆਂ ਨੇ ਕੌਣ ਨੇ ਇਹ ਕੌਣ ਨੇ ਕਿੱਥੋਂ ਆਈਆਂ ਨੇ ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬੰਦਾ ਹੈ ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦਿਖਾਣਾ ਚਾਹੁੰਦੇ ਹਾਂ ਹਾਂ ਜੀ ਬਤਾਓ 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 ਚਲ ਵੀਡੀਓ ਥੋੜੇ سے ਬੰਦ ਕਰ ਦੋ আরে ਵੀਡੀਓ ਚੱਲੇਗਾ ਕਿਉਂ ਵੀਡੀਓ ਬੰਦ ਕਰਦੇ ਆਪਾਂ ਚਿਹਰਾ ਨਸ਼ਰ ਹੋਗਾ ਸਾਰੇ ਚਿਹਰੇ ਮੇਂ ਆਪ ਦੋਨੋਂ ਕਹਾਂ ਸੇ ਆਏ ਹੋ ਹਾਂ ਕੌਣੋਂ ਕਹਾਂ ਸੇ ਆਏ ਹੋ ਆਪ ਕੁਛ ਵੀ ਨਹੀਂ ਹੈ ਭੱਜ ਕੇ ਪਹਿਲਾਂ ਭੱਜੀਆਂ ਹੁਣ ਫੇਰ ਭੱਜ ਰਹੀਆਂ ਇਹ ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ ਇਹ ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹ ਭੱਜ ਕੇ ਅੱਗੇ ਚੱਲੀਆਂ ਜਾਂਦੀਆਂ ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਤੁਹਾਡਾ ਪਰਿਵਾਰ ਕਾ ਹੈ ਆਪਕੇ ਸਾਥ ਕੌਣ ਹੈ ਕਹਾਂ ਰਹ ਰਹੇ ਹੋ ਆਪ ਦਾਣਾ ਮੰਡੀ ਰੁਕੇ ਹੋ ਕਹਾਂ ਰੁਕੇ ਹੋ ਆਪ ਦਾਣਾ ਮੰਡੀ ਕੌਨਸੀ ਦਾਣਾ ਮੰਡੀ ਕਹਾਂ 'ਤੇ ਦਾਣਾ ਮੰਡੀ ਨਹੀਂ ਆਪਕੇ ਪਾਸ ਕੋਈ ਆਈ.ਡੀ ਹੈ ਆਪਕੇ ਪਾਸ ਕੀ ਆਈ.ਡੀ ਹੈ ਆਪਕੇ ਪਾਸ ਕਹਾਂ ਸੇ ਮੰਮੀ ਕੇ ਪਾਸੋਂ ਬਾਜ਼ਾਰ ਮੇਂ ਆਪ ਘੁੰਮ ਰਹੇ ਹੋ ਪੈਸੇ ਮੰਗਤੇ ਫਿਰ ਰਹੇ ਹੋ ਆਪਕੇ ਪਾਸ ਕੋਈ ਆਈ.ਡੀ ਹੈ ਕਹਾਂ ਸੇ ਹੋ ਆਪ ਕਹਾਂ ਸੇ ਹੋ ਆਪ ਸੋ ਮੈਂ ਤੁਹਾਨੂੰ ਇੱਕ ਵਾਰੀ ਪਟਿਆਲੇ ਵਾਸੀਆਂ ਨੂੰ ਸਾਰਿਆਂ ਨੂੰ ਸचेत ਕਰਨਾ ਚਾਹਨਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਦਿੱਤਾ ਜਾਵੇ ਔਰ ਇਹਨਾਂ ਤੋਂ ਦੂਰ ਰਿਹਾ ਜਾਵੇ ਤਾਂ ਕਿ ਪਟਿਆਲੇ ਦੇ ਵਿੱਚ ਵਾਰਦਾਤਾ ਹੋਣੀਆਂ ਰੁਕੀਆਂ ਜਾ ਸਕਣ ਆ ਫੇਰ ਤੁਹਾਨੂੰ ਕਿਹੜਾ ਦੱਸਦਾ ਆ ਛੋਟੀ ਛੋਟੀ ਦੀਆਂ ਮੁੰਡੀਆਂ ਕੁੜੀਆਂ ਜਿਹੜੀਆਂ ਕਿ ਤੁਸੀਂ ਭੱਜਦੇ ਦੇਖ ਸਕਦੇ ਹੋ ਆ ਕੁੜੀਆਂ ਪਤਾ ਨਹੀਂ ਕਿੱਥੋਂ ਆਈਆਂ ਨੇ ਆਹ ਜਿਹਾ ਕਾਗਜ਼ ਲੈ ਕੇ ਇੱਕ ਸਿੰਪਲ ਜਿਹਾ ਪੈਸੇ ਮੰਗਦੇ ਆ ਦੇਖਿਆ ਜਸ ਸੁਚੇਤ ਰਹੋ ਸਰਦਾਰ ਜੀ ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸ ਵਾਜੀ ਹੋਈ ਹੈ ਕੁਝ ਨਹੀਂ ਅਸੀਂ ਆ ਮਦਰਾਸੀ ਦੋਸਤਾਂ ਨਾਲ ਸ਼ੇਰਾਂ ਵਾਲੇ ਕੇ ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆ ਕਾਗਜ਼ ਲੈ ਕੇ ਮੰਗਦੀਆਂ ਦੇਖੀਆਂ ਜ ਮੋ ਪੁੱਛਿਆ ਕੁੜੀਆਂ ਕਿੱਥੋਂ ਆਈਆਂ ਜਦੋਂ ਵੀਡੀਓ ਬਣਾਉਣ ਲੱਗੀਆਂ ਤਾਂ ਭਜਣਾ ਸ਼ੁਰੂ ਹੋ ਗਈਆਂ ਜਦੋਂ ਭੱਜੀਆਂ ਮਾਣਦੇ ਮਗਰ ਮੈਂ ਤੂੰ ਕਿੱਥੋਂ ਕਿੱਥੋਂ ਆਈਆਂ ਅਸੀਂ ਰਾਜਸਥਾਨ ਤੋਂ ਆਈਏ ਮੈਂ ਕਿ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਜਿੱਤੋਂ ওই ਸਬੂਤ ਨਹੀਂ ਪਟਿਆਲੇ ਕਿੱਥੋਂ ਰਾ ਰਹੇ ਹੋ ਕੋਈ ਪਤੇ ਆ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼ ਉਹ ਜਿਹੜੀ ਕੀ ਲਿਖੇ ਕਾਗਜ਼ ਪੜ੍ਹ ਕੇ ਸਾਨੂੰ ਪਾਜੀ ਮੇਰੇ ਭੈਣਾ ਭਰਾਵਾਂ ਨੂੰ ਬੇਇੱਜ਼ਤੀ ਹੈ ਕਿ ਮੇਰੇ ਬੱਚੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ ਸਾ ਨਾ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਬਾ ਲਗੇ 18 ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ ਪਰ ਜਦੋਂ ਤੁਸੀਂ ਗੱਲ ਕਰੋਗੇ ਆ ਵੀਡੀਓ ਬਣਾਈ ਹੈ ਵੀਡੀਓ ਤੁਸੀਂ ਦੇਖ ਸਕਦੇ ਹੋ ਜਦੋਂ ਗੱਲ ਕਰੋਗੇ ਤਾਂ ਗੱਲ ਪੈ ਰਹੀ ਹੈ ਵੀਡੀਓ ਕੋ ਬਣਾ ਰਹੇ ਹੋ ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ ਮੈਂ ਪਟਿਆਲਾ ਵਾਸਤੇ ਇਹਨੂੰ ਅਵੇਅਰ ਕਰਨਾ ਚਾਹਨਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ ਸਭ ਕੋ ਅਵੇਅਰ ਹੋ ਪਰਸੋਂ ਇੱਕ ਗੱਲ ਹੋਈ ਸੀ ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਫਲੇਟ ਦੇਣ ਜਾਂਦਾ ਨੇਚਰਲੀ ਕੋਈ ਬੈਲ ਮਾਰਦਾ ਪੈਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਂਦੀ ਹੈ ਦਿਨ ਦਾ ਟਾਈਮ ਹੁੰਦਾ 11 12 ਵਜੇ ਦਾ ਜਦੋਂ ਚੋਰੀ ਚਕਾਰੀ ਕਰਦੇ ਪੈਫਲੇਟ ਦੇਣ ਦੇ ਬਹਾਨੇ ਝਪਟਾ ਮਾਰ ਕੇ ਜੇਨ ਖੋ ਕੇ ਬਜੇਂਦਾ ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ ਕਿਉਂ ਇਹਨਾਂ ਲੋਕਾਂ ਤੇ ਨਾਥ ਨਹੀਂ ਪਈ ਜਾਂਦੀ ਸਰਿਆਂ ਬਜ਼ਾਰਾਂ ਚ ਕੁਮਰੀਆਂ ਸਾਨੂੰ ਦੇਖ ਕੇ ਭੱਜੀਆਂ ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ ਆਟੋ ਨੇ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ ਸਾਡੇ ਨਾਲ ਬਹਿਸ ਬਾਜੀ ਕੀਤੀ ਤਾਂ ਉਸ ਤੋਂ ਬਾਅਦ ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ ਭਾਜੀ ਆਈਡੀ ਪ੍ਰੂਫ ਮੰਗਿਆ ਕੋਈ ਆਧਾਰ ਕਾਰਡ ਦੇ ਦਿਓ ਪੁਸਤਾ ਦੇ ਦਿਓ ਮੇਰੀ ਮੰਮੀ ਕੇ ਪਾਸ ਹੈ ਮੰਮੀ ਰਾਜਸਥਾਨ ਮੇਂ ਹੈ ਕੌਣ ਨੇ ਭਾਜੀ ਕੁਛ ਨਹੀਂ ਪਤਾ ਐਸੇ ਜੇ ਲੋਕ ਯਰ ਆ ਕੇ ਇਹ ਹਰਕਤਾਂ ਕਰਦੇ ਨੇ ਮੌਕੇ ਤੇ ਭੱਜ ਵੀ ਗਈਆਂ ਉਹ ਭੱਜ ਗਈਆਂ ਮੌਕੇ ਤੇ ਆ ਵੀਡੀਓ ਦੇਖ ਲਓ ਵੀਡੀਓ ਤੇ ਸਭ ਭੱਜੀਆਂ ਨਜ਼ਰ ਆ ਰਹੀਆਂ ਜੀ ਉਹ ਆਪਾਸ ਦੀ ਨਜ਼ਰ ਆ ਰਹੀਆਂ ਜੀ ਉਹ ਤੁਸੀਂ ਦੇਖ ਸਕਦੇ ਹੋ ਸੋ ਮੈਂ ਬਿਲਕੁਲ ਅਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ ਮੈਂ ਬੋਲਿਆ ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿਣਾ ਬੋਲੋ ਜੇ ਬੋਲਾਂਗੇ ਨਹੀਂ ਅਵੇਅਰ ਨਹੀਂ ਕਰਾਂਗੇ ਲੋਕਾਂ ਨੂੰ ਪਤਾ ਕਿ ਕਿੰਨੇ ਪੈਸੇ ਇਸ ਤਰੀਕੇ ਨਾਲ ਇਕੱਠੇ ਕਰ ਰਹੇ ਹੋਣੀਆਂ ਨੇ ਇਹ ਕੱਲੇ ਕੱਲੇ ਕੋਲ ਜਾ ਕੇ ਜੀ ਹਿਸਾਬ سے ਲਿਉਦੇ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ 500 ਦਿੱਤਾ ਕਿਸੇ ਨੇ 200 ਦਿੱਤਾ ਕਿਸੇ ਨੇ ਹਜ਼ਾਰ ਤੱਕ ਰੁਪਏ ਦਿੱਤਾ ਕੀ ਲੱਗਦਾ ਕਿੰਨੇ ਕੁ ਪੈਸੇ ਲੈ ਲੋਕਾਂ ਤੋਂ ਵੇਟ ਲੈਂਦੀਆਂ ਹੋਣੀਆਂ ਨੂੰ ਵੀ ਲੱਗਦਾ ਵੀ ਕਿਸੇ ਨਾ ਚ ਹੋ ਸਕਦਾ ਕੋਈ 200 300 ਦਿੱਤਾ ਹੋਵੇ ਬਾਕੀ ਕੋਈ ਭਾਜੀ ਇੱਥੇ ਕੋ ਕਿਥੇ ਪ੍ਰਸ਼ਾਸਨ ਦੇ ਅਧਿਕਾਰੀ ਦਾ ਕੋਈ ਕਾਗਜ਼ ਆ ਇਹ ਇਹ ਕਿਸ ਤਰ੍ਹਾਂ ਦਾ ਕਾਗਜ਼ ਆ ਕਿ ਸਿੰਪਲ ਕਾਗਜ਼ ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਕਿਹੜੀ ਸੰਸਥਾ ਕੋਈ ਸੰਸਥਾ ਨਹੀਂ ਇਹ ਪਾਜੀ ਪੜੋ ਇਹਦੇ ਤੇ ਕੀ ਲਿਖਿਆ ਕੋਈ ਸੰਸਥਾ ਹੀ ਨਹੀਂ ਹੈ ਮੇਰੇ ਘਰੇ ਗੁਰਦੁਆਰਾ ਹੈ ਮੇਰੇ ਘਰੇ ਰੰਗਤ ਚੱਲਦਾ ਹੈ ਮੇਰੇ ਘਰੇ ਆ ਕੇ ਰਾਸ਼ਨ ਦੇ ਜੋ ਕੀ ਮਤਲਬ ਹੈ ਉਹ ਸਾਡੇ ਪਟਿਆਲੇ ਚ ਕਿਸਤੀ ਦੀ ਕਮੀ ਹੈ ਜੀ ਬਾਰੋਂ ਆ ਕੇ ਉਰੇ ਮੰਗਣ ਆ ਰਹੇ ਨੇ ਬੈਗ ਵੀ ਟੰਗੇ ਹੋਏ ਸੀ ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ ਬਿਲਕੁਲ ਹੋਇਆ ਹੋਊਗਾ ਜੀ ਕਲੈਕਸ਼ਨ ਕਰਦੀਆਂ ਘਰਾਂ ਜਾਂਦੀਆਂ ਘਰਾਂ ਜਾ ਕੇ ਇਹ ਜੇ ਲੋਕ ਪਹਿਲਾਂ ਰੇਕੀ ਕਰਦੇ ਨੇ ਦੇਖ ਕੇ ਵਲੋਗ ਕਿਤੇ ਅਵਿਆ ਰੇਕੀ ਕਰਦੇ ਨੇ ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਪੀਲ ਕਰ ਦੋ ਇੱਕ ਵਾਰ ਪੂਰ ਜੋਰ ਅਪੀਲ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੇ ਲੋਕਾਂ ਦਾ ਠੱਲ ਪਾਈ ਜਾਏ ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ ਗੱਡੀਆਂ ਦਿੱਤੀਆਂ ਹੋਈਆਂ ਨੇ ਕਿਉਂ ਜਦੋਂ ਉਹ ਪੈਟਰੋਲ ਇਹ ਇਹ ਸਾਰਾ ਕੁਝ ਹੋਣਾ ਚਾਹੀਦਾ ਜੀ